ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਤੇ ਸੋ ਅੱਜ ਗੱਲ ਕਰਨ ਜਾ ਰਹੇ ਹਾਂ ਵੀ ਅੱਜ ਕੱਲ੍ਹ ਇੱਕ ਜਿਹੜੀ ਵੀਡੀਓ ਪਾਈ ਸੀਗੀ, ਵੀਡੀਓ ਦੇ ਵਿੱਚ ਇੱਕ ਟਿੱਪਰ ਵਾਲਾ ਬੰਦਾ ਜਿਹਦੀ ਗਲਤੀ ਸੀ, ਸਾਰੀ ਦੀ ਸਾਰੀ ਰੇਤਾ ਜਿਹੜੀ ਹੈਗੀ ਆ ਸੜਕ ਦੇ ਵਿੱਚ ਬਾਰਿਸ਼ ਵਾਂਗੂ ਉਹ ਪੈ ਰਹੀ ਸੀ ਤੇ ਉਹਦਾ ਜਦੋਂ ਅਸੀਂ ਵਿਰੋਧ ਕੀਤਾ ਤੇ ਪੰਜਾਬੀਆਂ ਨੇ, ਉਹ ਪੰਜਾਬੀ ਜਿਹੜੇ ਸੀਗੇ, ਡਰਾਈਵਰ ਸੀ, ਜਿਹੜਾ ਮਾਲਕ ਸੀ ਉਸ ਟਾਈਮ, ਉਹਨਾਂ ਨੇ ਸਾਡੇ ਨਾਲ ਬਦਤਮੀਜ਼ੀ ਸ਼ੁਰੂ ਕਰ ਦਿੱਤੀ। ਤੇ ਸੋ ਇਹ ਮਾਮਲਾ ਬਦਤਮੀਜ਼ੀ ਦਾ ਨਹੀਂ ਸੀ। ਉਸ ਤੋਂ ਬਾਅਦ ਅੱਜ ਉਹਦੇ ਮਾਲਕ ਦਾ ਫੋਨ ਆਇਆ, ਜਿਹੜੀ ਉਹਨਾਂ ਦੀ ਜਿਹੜੀ ਟਰਾਂਸਪੋਰਟੇਸ਼ਨ ਸੀ, ਉਹਨੇ ਉੱਧਰ ਉਸ ਚੀਜ਼ ਨੂੰ ਸੌਰੀ ਵੀ ਫੀਲ ਕੀਤਾ ਤੇ ਉਹਨਾਂ ਨੇ ਆਪਣੇ ਜਿਹੜੇ ਵੀ ਮੁਲਾਜ਼ਮ ਸੀ ਉਹਨਾਂ ਨੂੰ ਝਾੜ ਵੀ ਪਾਈ ਤੇ ਸਾਨੂੰ ਇਹ ਵੀ ਕਿਹਾ ਵੀ ਜਲੰਧਰ ਦੇ ਵਿੱਚ ਤੁਹਾਨੂੰ ਇਸ ਚੀਜ਼ ਦਾ ਦੁਬਾਰਾ ਮੌਕਾ ਨਹੀਂ, ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ। ਤੇ ਸੋ ਅੱਜ ਹੁਣ ਇੱਕ ਗੱਲ ਕਰਨੀ ਜ਼ਰੂਰੀ ਸੀਗੀ ਵੀ ਜਿਹੜੇ ਪੰਜਾਬੀ, ਇਹ ਗੱਲ ਲਾਜ਼ਮੀ ਹੈ, ਜਿਹੜੇ ਪੰਜਾਬੀ ਲੋਕ ਜਿਹੜੇ ਉਸ NRI ਨਾਲ ਖੜ੍ਹੇ ਸੀ, ਜਿਹੜੇ ਲੋਕ ਜਿਸ ਟਾਈਮ NRI ਨਾਲ ਕੁੱਟਮਾਰ ਹੋਈ ਸੀ, ਸਾਰੇ ਪੰਜਾਬ ਨੇ ਏਕਾ ਕਰ ਲਿਆ ਸੀ ਵੀ ਹਿਮਾਚਲ ਵਾਲਿਆਂ ਦੇ ਵਿਰੁੱਧ ਹੋ ਗਏ ਸੀਗੇ। ਅੱਜ ਇੱਕ ਵਿਰੁੱਧ ਹੋਣ ਦੀ ਗੱਲ ਇੱਕ ਮੈਂ ਤੁਹਾਨੂੰ ਕਰਨ ਜਾ ਰਿਹਾ। ਅੱਜ ਇੱਕ ਵੀਡੀਓ ਦੇਖੋ ਤੁਸੀਂ, ਇਸ ਵੀਡੀਓ ਦੇ ਵਿੱਚ ਉਹ ਬੰਦਾ ਕਹਿੰਦਾ ਸੀ ਜਿਹੜਾ ਉਸ ਵੀਡੀਓ ਦੇ ਵਿੱਚ ਕਹਿੰਦਾ ਵੀ ਮੈਂ 3 ਦਿਨ ਕੋਮਾ 'ਚ ਰਿਹਾ। ਤੇ ਹੁਣ ਤੁਹਾਨੂੰ ਜਿਹੜੀ ਮੈਂ ਸਟੋਰੀ ਦਿਖਾਉਣ ਜਾ ਰਿਹਾ, 3 ਦਿਨ ਤੋਂ ਨਹੀਂ, ਇਹ ਲਗਭਗ 2.5 ਮਹੀਨਿਆਂ ਤੋਂ ਕੋਮਾ ਦੇ ਵਿੱਚ ਆ, 2.5 ਤੋਂ 3 ਮਹੀਨਿਆਂ 'ਚ ਕੋਮਾ 'ਚ ਆ। ਪਹਿਲਾਂ ਤੁਸੀਂ ਵੀਡੀਓ ਦੇਖ ਲਓ, ਉਸ ਤੋਂ ਬਾਅਦ ਬਾਕੀ ਗੱਲ ਕਰਦੇ ਹਾਂ। ਹਾਂਜੀ ਦੋਸਤੋ, ਤੇ ਇਹ ਹੈ ਜੀ ਮੁੰਡਾ ਇੱਕ ਸਾਡੇ ਪਿੰਡ ਤਲਵਣ ਦਾ। ਬਾਈ, ਮੁੰਡੇ ਦਾ ਕੀ ਨਾਂ ਆ?
ਜਸ਼ਨਪ੍ਰੀਤ ਸਿੰਘ।
ਜਸ਼ਨਪ੍ਰੀਤ ਸਿੰਘ ਆ ਤੇ ਕੱਲਾ ਕੱਲਾ ਮੁੰਡਾ ਸੀ ਘਰਦਿਆਂ ਦਾ। ਤੇ ਇਹ ਮੁੰਡਾ ਇੱਕ ਟਿੱਪਰ ਦੇ ਵਿੱਚ, ਜਿਹੜਾ ਨੈਸ਼ਨਲ ਹਾਈਵੇ ਦੇ ਉੱਤੇ ਟਿੱਪਰ ਜਿਹੜੇ ਚੱਲਦੇ ਆ, ਉਸ ਦੀ ਚਪੇਟ ਵਿੱਚ ਆਉਣ ਦੇ ਕਰਕੇ ਮੁੰਡਾ ਲਗਭਗ ਅੱਜ ਕਿੰਨੇ ਮਹੀਨੇ ਹੋ ਚੱਲੇ ਵੀਰੇ? 2-2.5 ਮਹੀਨੇ ਹੋ ਚੱਲੇ?
2.5 ਮਹੀਨੇ ਹੋ ਗਏ।
2.5 ਮਹੀਨੇ ਹੋ ਗਏ ਆ ਇਸ ਮੁੰਡੇ ਨੂੰ ਕੋਮਾ 'ਚ ਗਏ ਨੂੰ। ਤੁਸੀਂ ਹਾਲਾਤ ਦੇਖ ਸਕਦੇ ਹੋ, ਕੱਲਾ ਕੱਲਾ ਮੁੰਡਾ ਆ ਘਰਦਿਆਂ ਦਾ। ਤੇ ਹੁਣ ਸਾਰਾ ਕੁਛ, ਸਾਰੇ ਇਲਾਜ ਜਿਹੜੇ ਆ ਹੁਣ ਇਹਨਾਂ ਦੇ ਘਰ 'ਚ ਹੋ ਰਹੇ ਨੇ। ਘੱਟੋ ਘੱਟ 10 ਤੋਂ 15 ਲੱਖ ਰੁਪਈਆ ਜਿਹੜਾ ਇਸ ਮੁੰਡੇ ਦਾ ਲੱਗ ਚੁੱਕਿਆ ਆ। ਤੇ ਸਾਡੀ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਨਾਕਾਮੀ ਆ। ਉਸ ਜਿਹੜੇ ਬੰਦੇ ਨੇ ਟਿੱਪਰ ਮਾਰਿਆ ਸੀ, ਉਸ ਬੰਦੇ ਦੇ ਉੱਤੇ ਇੱਕ ਨਾਰਮਲ ਜਿਹਾ ਪਰਚਾ ਦਰਜ ਕਰਕੇ ਤੇ ਉਸ ਬੰਦੇ ਨੂੰ ਜ਼ਮਾਨਤਾਂ ਵੀ ਕਰਾ ਲਈਆਂ, ਸਭ ਕੁਝ ਹੋ ਗਿਆ, ਪਰ ਸਾਡਾ ਮੁੰਡਾ ਜਿਹੜਾ ਆ, ਇਹ ਦੇਖ ਸਕਦੇ ਹੋ ਕੀ ਹਾਲਾਤ ਨੇ ਮੁੰਡੇ ਦੇ ਪੈਰਾਂ ਦੇ ਵੀ, ਬਹੁਤ ਬੁਰੀ ਹਾਲਤ ਹੈ ਇਸ ਟਾਈਮ ਮੁੰਡੇ ਦੀ, ਤੁਸੀਂ ਦੇਖ ਸਕਦੇ ਹੋ। ਤੇ ਇਹ ਲਗਭਗ 2.5 ਮਹੀਨਿਆਂ ਤੋਂ ਮੁੰਡਾ ਇਹ ਕੋਮਾ ਦੇ ਵਿੱਚ ਆ। ਤੇ ਇਹਦੀ ਕਿਸੇ ਨੇ ਵੀ ਲਗਭਗ, ਜੇ ਅਸੀਂ ਸਰਕਾਰ ਦੀ ਗੱਲ ਕਰੀਏ ਜਾਂ ਅਸੀਂ ਇਹ ਜਿਹੜੇ ਨੈਸ਼ਨਲ ਹਾਈਵੇ ਦੀ ਗੱਲ ਕਰੀਏ, ਉਹਨਾਂ ਨੇ ਕਿਸੇ ਨੇ ਇਹਦੀ ਬਾਤ ਨਹੀਂ ਪੁੱਛੀ। ਤੇ ਇੱਧਰ ਸਾਡੇ ਨਾਲ ਭੈਣ ਹੋਣੀ ਮੌਜੂਦ ਨੇ। ਭੈਣੇ, ਕੋਈ ਟਿੱਪਰ ਵਾਲਿਆਂ ਨੇ ਜਿਹੜੀ ਕੋਈ ਇਹਨਾਂ ਨੇ ਕੁਛ ਹੈਲਪ ਕੀਤੀ ਆਪਣੀ ਕਿ ਨਹੀਂ ਕੀਤੀ ਨੈਸ਼ਨਲ ਹਾਈਵੇ ਵਾਲਿਆਂ ਨੇ?
ਕੁਛ ਨਹੀਂ ਕੀਤਾ ਉਹਨਾਂ ਨੇ, ਕੁਛ ਵੀ ਨਹੀਂ ਕੀਤਾ।
ਅੱਛਾ।
ਬਿਲਕੁਲ ਨਹੀਂ, 1 ਰੁਪਈਆ ਵੀ ਨਹੀਂ ਇਹਨਾਂ ਨੇ ਦਿੱਤਾ, ਜਿਹਨੂੰ 1 ਰੁਪਈਆ ਕਹਿੰਦੇ।
ਤੇ ਹੁਣ ਭੈਣ ਕਿਵੇਂ ਹਾਲਾਤ ਨੇ ਘਰ ਦੇ, ਕਿਵੇਂ ਹਾਲਾਤ ਨੇ?
ਹਾਲਾਤ ਬਹੁਤ ਮੁਸ਼ਕਲ ਆ, ਬਹੁਤ ਮਾੜੇ ਹਾਲਾਤ ਚੱਲ ਰਹੇ ਆ।
ਇਸ ਟਾਈਮ ਮੁੰਡਾ ਹੁਣ ਘਰ 'ਚ ਆਪਾਂ ਲੈ ਕੇ ਆਂਦਾ ਤੇ ਕਿੰਨੇ ਦਿਨ ਹੋ ਗਏ ਮੁੰਡੇ ਨੂੰ ਘਰ ਪਏ ਨੂੰ?
ਹਾਂਜੀ, ਹੋ ਗਿਆ 1.5-2 ਮਹੀਨੇ।
1.5-2 ਮਹੀਨੇ, ਉਹ 2-2.5 ਮਹੀਨੇ ਤਾਂ ਹੋ ਗਏ ਐਕਸੀਡੈਂਟ ਹੋਏ ਨੂੰ, ਹਾਂਜੀ। ਘਰ ਆਏ ਨੂੰ ਵੀ ਕਾਫੀ ਦੇਰ ਹੋ ਗਈ ਹੈ। ਅੱਛਾ ਭੈਣੇ, ਹੁਣ ਜਿਹੜਾ ਘਰ ਦੇ ਵਿੱਚ ਇਲਾਜ ਚੱਲਦਾ ਆ, ਉਹਦਾ ਖਰਚਾ ਕਿੰਨਾ ਕੁ ਮਹੀਨੇ ਦਾ ਆਉਂਦਾ ਆ?
80,000 ਰੁਪਈਆ ਮਹੀਨੇ।
ਲੱਖ ਰੁਪਈਆ ਤੱਕ ਤੇ ਗਿਆ ਹੀ ਨਹੀਂ ਜੀ।
80,000 ਤੋਂ ਲੱਖ ਰੁਪਏ ਦੇ ਵਿੱਚ ਖਰਚਾ ਆਉਂਦਾ ਹੈ।
ਹਾਂਜੀ।
ਤੇ ਕਿਵੇਂ ਮੈਨੇਜ ਕਰਦੇ ਹੋ?
ਮੈਨੇਜ ਕਰਦੇ ਆ ਯਾਰਾਂ ਦੋਸਤਾਂ ਦੀ ਹੈਲਪ ਦੇ ਨਾਲ, ਰਿਸ਼ਤੇਦਾਰਾਂ ਦੀ ਹੈਲਪ ਦੇ ਨਾਲ।
ਅੱਛਾ।
ਹਾਂਜੀ, ਕੁਛ ਵਿਆਜੂ ਚੁੱਕ ਕੇ।
ਇਹ ਵੀ ਪਤਾ ਲੱਗਾ ਸੀਗਾ ਵੀ ਇਹ ਮੁੰਡੇ ਦੀ ਸੱਟ ਤੋਂ ਬਾਅਦ ਵਿੱਚ ਇਹਦਾ ਜਿਹੜਾ ਫਾਦਰ ਸੀ, ਉਹ ਵੀ ਕੈਨੇਡਾ ਜਾਣਾ ਪੈ ਗਿਆ ਉਹਨੂੰ ਵੀ ਕੰਮ ਕਰਕੇ ਮੈਂ ਆਪਣੇ ਬੱਚੇ ਦੀ ਜਾਨ ਬਚਾ ਲਵਾਂ।
ਹਾਂਜੀ, ਉਹਨਾਂ ਨੂੰ ਜਾਣਾ ਪੈ ਗਿਆ। ਹਾਂਜੀ, ਬੱਚੇ ਪਹਿਲਾਂ ਤਾਂ ਹੀ ਬਣਿਆ ਸੀ ਉਹਨਾਂ ਦਾ।
ਪਹਿਲਾਂ ਦਾ ਹੀ ਬਣਿਆ ਸੀਗਾ ਉਹ।
ਹਾਂ, ਪਰ
ਇਹਨੇ ਨਾਲ ਹੀ ਜਾਣਾ ਸੀਗਾ, ਪਰ ਇਹਦਾ ਬਣਿਆ ਨਹੀਂ ਨਾਲ।
ਗੱਲ ਇਹ ਆ ਵੀ ਹਾਲਾਤ ਛੱਡ ਕੇ ਜਾਣਾ ਇੰਨੀ ਔਖਾ ਵੀ, ਕਿਉਂਕਿ ਜੇ ਉਹੀ ਗੱਲ ਆ ਵੀ ਜੇ ਹਾਲਾਤ ਇੱਥੇ ਅਸੀਂ ਇੱਕ ਦੂਜੇ ਦੀ ਬਾਂਹ ਫੜੀ ਹੁੰਦੀ ਤਾਂ ਮੈਨੂੰ ਲੱਗਦਾ ਉਹ ਅੱਜ ਆਪਣੇ ਪਰਿਵਾਰ ਦੇ ਵਿੱਚ ਬੈਠਾ ਹੁੰਦਾ ਤੇ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪੈਸਾ ਹੀ ਬਹੁਤ ਲੱਗ ਗਿਆ ਉਹਦਾ ਕੰਮ।
ਆਪਣੇ ਬੱਚਿਆਂ ਦੀ ਹੈਲਪ ਕਰਦਾ।
ਪੈਸਾ ਬਹੁਤ ਲੱਗ ਗਿਆ ਜੀ, 40-45 ਲੱਖ ਨੂੰ ਥੱਲੇ ਆ ਗਿਆ ਸੀ।
ਓ ਮਾਈ। ਤੁਸੀਂ ਲੋਕਾਂ ਦੇ ਟਿੱਪਰਾਂ ਦੀ ਸਪੋਰਟ ਕਰਦੇ ਹੋ ਵੀ ਟਿੱਪਰਾਂ ਵਾਲੇ ਸਹੀ ਨੇ, ਟਿੱਪਰਾਂ ਵਾਲੇ ਗਲਤ ਨਹੀਂ ਹੈਗੇ, ਟਿੱਪਰਾਂ ਵਾਲਿਆਂ ਨੇ ਰੋਟੀ ਕਮਾਉਣੀ ਆ, ਟਿੱਪਰਾਂ ਵਾਲੇ ਗਰੀਬ ਨੇ। ਜਿਹੜਾ 35 ਲੱਖ 70 ਲੱਖ ਦਾ ਟਰੱਕ ਜਿਹੜਾ ਆ, ਗਰੀਬ ਬੰਦਾ ਆ, ਜਿਹੜੇ ਆਹ ਇੱਦਾਂ ਦੇ ਗਰੀਬਾਂ ਨੂੰ ਮਾਰ ਜਾਂਦਾ ਆ, ਫਿਰ ਉਹਨਾਂ ਨੂੰ ਅਸੀਂ ਦੱਸੋ ਕੀ ਕਹੀਏ? ਕਿਉਂਕਿ ਮੇਰਾ ਇਹ ਮੇਨ ਮੋਟਿਵ ਇਹ ਸੀਗਾ ਵੀ ਅਸੀਂ ਇਸ ਦੀ ਵੀਡੀਓ ਨੂੰ ਨਿਤਿਨ ਗਡਕਰੀ ਤੱਕ ਜ਼ਰੂਰ ਭੇਜੀਏ ਵੀ ਤਾਂ ਜੋ ਇਸ ਜਿਹੜੇ ਨੈਸ਼ਨਲ ਹਾਈਵੇ ਦੇ ਵਿੱਚ ਗੁੰਡੇ ਬਣਾ ਕੇ ਇਹਨਾਂ ਨੇ ਰੋਡ ਬਣਾ ਰਹੇ ਨੇ, ਜਿਹੜੇ ਇੱਦਾਂ ਦੇ ਸਾਡੇ ਨੌਜਵਾਨਾਂ ਨੂੰ ਥੱਲੇ ਦਰੜ ਰਹੇ ਨੇ, ਉਹਨਾਂ ਦੇ ਵਾਸਤੇ ਕੁਛ ਨਾ ਕੁਛ ਹੋ ਸਕੇ। ਤੇ ਅਸੀਂ ਨਿਤਿਨ ਗਡਕਰੀ ਜੀ ਨੂੰ ਅਪੀਲ ਕਰਦੇ ਹਾਂ, ਪਲੀਜ਼ ਭਾਈ ਇਹਨਾਂ ਦੇ ਪਰਿਵਾਰਾਂ ਦੀ ਮਦਦ ਲਈ ਤੁਸੀਂ ਅੱਗੇ ਆਓ। ਤੇ ਜੇ ਕੱਲ੍ਹ ਨੂੰ ਕੋਈ ਨੈਸ਼ਨਲ ਹਾਈਵੇ ਦੇ ਵਿੱਚ ਕੋਈ ਵੀ ਐਕਸੀਡੈਂਟ ਹੁੰਦਾ ਆ ਜਾਂ ਕਿਸੇ ਸਾਡੇ ਨੌਜਵਾਨ ਭਾਈ ਭੈਣ ਦੀ ਭਰਾ ਦੀ ਕੋਈ ਵੀ ਜਾਨ ਜਾਂਦੀ ਆ, ਉਹਦੀ ਜ਼ਿੰਮੇਵਾਰੀ ਨੈਸ਼ਨਲ ਹਾਈਵੇ ਹੋਣਗੇ ਤੇ ਉਹ ਟਿੱਪਰ ਵਾਲੇ ਹੋਣਗੇ ਜਿਨ੍ਹਾਂ ਨੇ ਇਸ ਚੀਜ਼ ਦੇ ਉੱਤੇ ਇਹ ਚੀਜ਼ਾਂ ਨੂੰ ਕੀਤੀਆਂ। ਤੇ ਦੇਖ ਸਕਦੇ ਹੋ ਤੁਸੀਂ, ਨੌਜਵਾਨ ਮੁੰਡਾ ਆ, 17 18 ਸਾਲਾਂ ਦੀ ਉਹ ਏਜ ਆ ਮੁੰਡੇ ਦੀ, 16 ਸਾਲ ਦਾ, 16 ਸਾਲ ਦੀ ਏਜ ਆ ਮੁੰਡੇ ਦੀ, ਤੇ ਕੋਈ ਵੀ ਇਸ ਚੀਜ਼ ਨੂੰ ਆ ਕੇ ਨਹੀਂ ਇਹ ਚੀਜ਼ ਦੇਖ ਰਿਹਾ।
16 ਸਾਲ ਦਾ। ਹਾਂਜੀ।
ਤੇ ਮੈਨੂੰ ਅੱਜ ਸਪੈਸ਼ਲੀ ਇਸ ਚੀਜ਼ ਲਈ ਅਸੀਂ ਆਏ ਵੀ ਆ, ਭੈਣ ਹੋਣਾਂ ਦੇ ਅਸੀਂ ਆ ਖੜ੍ਹੇ ਆ ਨਾਲ ਇਹਨਾਂ ਦੇ, ਜਿੱਥੇ ਤੱਕ ਵੀ ਸਾਡੇ ਕੋਲ ਖੜਾ ਹੋਊਗਾ ਅਸੀਂ ਨਾਲ ਇਹਨਾਂ ਦੀ ਹੈਲਪ ਜ਼ਰੂਰ ਕਰਾਂਗੇ ਇਸ ਚੀਜ਼ ਨੂੰ। ਤੇ ਪਲੀਜ਼ ਜਿਹੜੇ ਵੀ ਕੋਈ ਵੀ ਕਿਸੇ ਭਰਾ ਨੇ ਤਲਵਣ ਦੇ, ਖਾਸ ਕਰਕੇ ਮੈਂ ਆਪਣੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਸਾਡੇ ਤਲਵਣ ਦੇ ਬਹੁਤ ਦਾਨੀ ਸੱਜਣ ਭਰਾ ਨੇ, ਪਲੀਜ਼ ਆਪਾਂ ਪਰਿਵਾਰ ਦੀ ਹੈਲਪ ਕਰੀਏ, ਕਿਉਂਕਿ ਅੱਜ ਜੇ ਪਰਿਵਾਰ ਤੇ ਇਹਨਾਂ ਦੇ ਕੋਈ ਮਾੜਾ ਟਾਈਮ ਆਇਆ ਤਾਂ ਕੱਲ੍ਹ ਨੂੰ ਹੋ ਸਕਦਾ ਸਾਡੇ ਤੇ ਵੀ ਆਵੇ। ਇਸ ਕਰਕੇ ਸਾਨੂੰ ਲੋੜ ਆ ਇੱਕ ਦੂਜੇ ਦਾ ਸਾਥ ਦੇਣ ਦੀ, ਇੱਕ ਦੂਜੇ ਦੇ ਨਾਲ ਖੜ੍ਹਨ ਦੀ। ਤੇ ਸੋ ਆਪਾਂ ਇੱਕ ਮੁਹਿੰਮ ਸ਼ੁਰੂ ਕਰੀਏ ਵੀ ਆਪਾਂ ਇਸ ਮੁੰਡੇ ਦੀ ਜਾਨ ਬਚਾਉਣੀ ਆ ਤੇ ਕੱਲ੍ਹ ਨੂੰ ਆਪਣੇ ਪੈਰਾਂ ਤੇ ਦੁਬਾਰਾ ਖੜਾ ਹੋ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਨਿਤਿਨ ਗਡਕਰੀ ਤੱਕ ਵੀਡੀਓ ਜ਼ਰੂਰ ਪਹੁੰਚ ਸਕੇ। ਧੰਨਵਾਦ ਜੀ। ਜੀ ਤੁਸੀਂ ਵੀਡੀਓ ਦੇਖ ਚੁੱਕੇ ਹੋ, ਤੁਸੀਂ ਦੇਖ ਲਿਆ ਕਿਵੇਂ ਇੱਕ ਬੱਚਾ 16 17 ਸਾਲਾਂ ਦਾ ਇੱਕ ਟਿੱਪਰ ਦੀ ਚਪੇਟ ਵਿੱਚ ਆ ਕੇ, ਟਿੱਪਰ ਦੀ ਚਪੇਟ ਦੇ ਆਉਣ ਦੇ ਨਾਲ ਉਹ ਬੱਚਾ ਕੋਮਾ ਚਲਾ ਗਿਆ। ਲਗਭਗ 2.5 ਤੋਂ 3 ਮਹੀਨੇ ਹੋ ਚੁੱਕੇ ਨੇ। ਡੇਲੀ ਦਾ ਖਰਚਾ 1 ਲੱਖ ਰੁਪਈਆ, ਇੱਕ ਮਹੀਨੇ ਦਾ ਖਰਚਾ ਲਗਭਗ 80,000 ਤੋਂ ਲੈ ਕੇ 1 ਲੱਖ ਰੁਪਏ ਤੱਕ ਆ। ਪਰ ਕਿਸੇ ਵੀ ਮੀਡੀਆ ਨੇ, ਕਿਸੇ ਵੀ ਜਥੇਬੰਦੀ ਨੇ ਇਸ ਪਰਿਵਾਰ ਦੀ ਮਦਦ ਲਈ ਕੋਈ ਅੱਗੇ ਨਹੀਂ ਆਇਆ। ਸਿੱਧੀ ਕਲੀਅਰ ਗੱਲ ਆ, ਪੁਲਿਸ ਨੇ ਇਸ ਦੇ ਵਿੱਚ ਬਚਾਅ ਕੀਤਾ। ਬਚਾਅ ਕਿਸ ਤਰੀਕੇ ਨਾਲ ਕਰਤਾ? ਉਸ ਟਰੱਕ ਡਰਾਈਵਰ ਦੇ ਉੱਤੇ ਪਰਚਾ ਦਰਜ ਕਰਕੇ, ਪਰਚਾ ਕਾਹਦਾ ਕੀਤਾ? ਇੱਕ ਸਿੰਪਲ ਜਿਹਾ ਪਰਚਾ ਦਰਜ ਕਰਕੇ ਸਿਰਫ ਉਹਦੀ ਸਪੋਰਟ ਕੀਤੀ ਆ ਵੀ ਹਾਂ ਵੀ ਤੈਨੂੰ ਕਿਤੇ ਇਹਨਾਂ ਨੂੰ ਪੈਸੇ ਨਾ ਦੇਣੇ ਪੈ ਜਾਣ। ਤੇ ਸੋ ਅੱਜ ਅਸੀਂ ਇਸ ਚੀਜ਼ ਵਾਸਤੇ ਐਲਾਨ ਕਰ ਰਹੇ ਹਾਂ ਵੀ ਉਸ ਬੰਦੇ ਦਾ, ਉਹ ਜਿਹੜਾ ਨੌਜਵਾਨ ਮੁੰਡਾ ਸਾਡਾ ਇੱਥੇ ਮੰਜੇ ਤੇ ਪਿਆ ਹੋਇਆ ਹੈ, ਜਿਹੜਾ ਵੈਂਟੀਲੇਟਰ ਤੇ ਪਿਆ ਹੋਇਆ ਲਗਭਗ 2.5 ਮਹੀਨਿਆਂ ਤੋਂ, ਉਸ ਵਾਸਤੇ ਅਸੀਂ ਇੱਕ ਮੁਹਿੰਮ ਵਿੱਢਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਸਾਰੇ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ, ਭਾਈ ਬੇਨਤੀ ਆ, ਜਿਵੇਂ ਤੁਸੀਂ ਉਸ NRI ਦੇ ਹੱਕ 'ਚ ਖੜੇ ਸੀ, ਅੱਜ ਇਸ ਨੌਜਵਾਨ, ਇਸ ਜਿਹੜਾ 16 ਸਾਲਾਂ ਦਾ ਮੁੰਡਾ, ਉਹਦੇ ਹੱਕ 'ਚ ਖੜਨ ਦੀ ਲੋੜ ਹੈ। ਮੈਂ ਕਹਿੰਦਾ ਮੀਡੀਆ, ਜਿੰਨਾ ਮੀਡਿਆ ਪੰਜਾਬ ਦਾ ਸੀ ਜਿਹੜਾ ਉਸ ਟਾਈਮ ਉਸ NRI ਝੂਠੇ ਬੰਦੇ ਦੇ ਹੱਕ ਸੀ, ਅੱਜ ਆਓ, ਆਓ ਪਿੰਡ ਤਲਵਣ ਦੇ ਵਿੱਚ ਤੇ ਦਿਖਾਈਏ ਤੁਹਾਨੂੰ ਉਸ ਪਰਿਵਾਰ ਦੇ ਹਾਲਾਤ ਕੀ ਨੇ। ਇੱਕ ਪਰਿਵਾਰ ਦਾ ਐਡਾ ਵੱਡਾ ਇੱਕ ਛੋਟਾ ਇੱਕੋ ਹੀ ਬੱਚਾ ਘਰ ਦਾ, ਉਹ ਬੈੱਡ ਤੇ ਪਿਆ ਹੋਵੇ ਤਾਂ ਉਸ ਮਾਂ ਦਾ ਕੀ ਹਾਲ ਹੈ ਹੋਊਗਾ। ਪਿਓ ਜਿਹੜਾ ਕੈਨੇਡਾ ਨੂੰ ਚਲਾ ਗਿਆ ਆਪਣੀ ਕਮਾਈ ਕਰਨ ਵਾਸਤੇ ਵੀ, ਉਹਨਾਂ ਕੋਲ ਪੈਸੇ ਹੈ ਨਹੀਂ ਇਲਾਜ ਕਰਾਉਣ ਲਈ, ਤੇ ਤੁਸੀਂ ਆਪ ਸੋਚ ਲਓ ਵੀ ਉਸ ਪਰਿਵਾਰ ਦਾ ਕੀ ਹੋਏਗਾ। ਤੇ ਮੈਂ ਇਹੀ ਚੀਜ਼ ਦੀ ਬੇਨਤੀ ਕਰਨਾ ਚਾਹੁੰਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਨਿਤਿਨ ਗਡਕਰੀ ਤੱਕ ਇਹ ਵੀਡੀਓ ਜ਼ਰੂਰ ਜਾਵੇ, ਤਾਂ ਜੋ ਇਸ ਤਰੀਕੇ ਦੇ ਜਿਹੜੇ ਲੋਕ ਐਕਸੀਡੈਂਟ ਕਰ ਦਿੰਦੇ ਨੇ ਐ ਨੈਸ਼ਨਲ ਹਾਈਵੇ ਦੇ, ਉਸ ਤੋਂ ਬਾਅਦ ਬਦਤਮੀਜ਼ੀਆਂ ਕਰਦੇ ਨੇ, ਇਹਨਾਂ ਨੂੰ ਠੱਲ ਜ਼ਰੂਰ ਪੈ ਸਕੇ। ਤੇ ਸੋ ਬੜੀ ਜਲਦੀ ਅਸੀਂ ਇਸ ਚੀਜ਼ ਵਾਸਤੇ ਅਸੀਂ SHO ਨੂੰ ਤੇ ਬਾਕੀ ਉਸ ਨੈਸ਼ਨਲ ਹਾਈਵੇ ਦੇ ਲੋਕਾਂ ਨੂੰ ਮਿਲਣ ਜਾ ਰਹੇ ਹਾਂ ਵੀ ਇਸ ਮੁੰਡੇ ਦਾ ਇਲਾਜ ਜਿਹੜਾ ਹੈਗਾ ਉਹ ਫ੍ਰੀ ਕੀਤਾ ਜਾਵੇ, ਤੇ ਤਾਂ ਜੋ ਇਸ ਮੁੰਡੇ ਦੀ ਜਾਨ ਬਚਾਈ ਜਾ ਸਕੇ ਤੇ ਜੋ ਇਸ ਫੈਮਿਲੀ ਉੱਤੇ ਕੋਈ ਬੜਾ ਵੱਡਾ ਬੋਝ ਨਾ ਪਵੇ। ਸੋ ਪਲੀਜ਼ ਬੇਨਤੀ ਆ ਜੀ ਸਾਰੇ ਜਥੇਬੰਦੀਆਂ ਨੂੰ, ਵੱਧ ਤੋਂ ਵੱਧ ਪੱਤਰਕਾਰਾਂ ਭਾਈਚਾਰਿਆਂ ਨੂੰ ਵੀ ਆਓ ਪਿੰਡ ਤਲਵਣ ਦੇ ਵਿੱਚ ਇਸ ਮੁੰਡੇ ਦੀ ਸਟੋਰੀ ਚਲਾਓ, ਤੇ ਤਾਂ ਜੋ ਇਸ ਪਰਿਵਾਰ ਦੀ ਇੱਕ ਸਹਾਇਤਾ ਹੋ ਸਕੇ ਤੇ ਉਸ ਬੰਦੇ ਨੂੰ ਪ੍ਰੋਪਰ ਸਜ਼ਾ ਮਿਲੇ ਤੇ ਉਸ ਨੈਸ਼ਨਲ ਹਾਈਵੇ ਵਾਲੇ ਨੂੰ ਇਸ ਬੰਦੇ ਦਾ, ਇਸ ਬੱਚੇ ਦਾ ਜਿਹੜਾ ਹੈਗਾ ਇਲਾਜ ਕਰਾਉਣਾ ਪਵੇ। So thank you so much.